ਕੀ ਸੌਰੀ ਮੈਂ ਤੁਹਾਡੀ ਗਲਤੀ ਦੱਸਤੀ ਐ ਐਂਡ ਗਲਤੀ ਇੱਕ ਵਾਰੀ ਹੁੰਦੀ ਐ ਬਾਰ-ਬਾਰ ਨਹੀਂ ਕਿੰਮੀ ਪਵਨ ਦੇ ਤਲਾਕ ਤੋਂ ਬਾਅਦ ਸਨੇਹਾ ਖਿਲਾਫ ਲੋਕਾਂ ਦਾ ਗੁੱਸਾ ਲਗਾਤਾਰ ਵਧ ਰਿਹਾ ਹੈ ਹਰ ਪਾਸੇ ਉਸ ਨੂੰ ਤਾਨੇ ਮੇਨੇ ਮਿਲ ਰਹੇ ਹਨ ਅਤੇ ਦੋਸ਼ ਲੱਗ ਰਹੇ ਹਨ ਕਿ ਉਸ ਨੇ ਕਿੰਮੀ ਨਾਲ ਧੋਖਾ ਕੀਤਾ ਕਿਹਾ ਜਾ ਰਿਹਾ ਹੈ ਕਿ ਕਿੰਮੀ ਸਨੇਹਾ ਨੂੰ ਆਪਣੀ ਅਸਲੀ ਭੈਣ ਵਾਂਗ ਮੰਨਦੀ ਸੀ ਪਰ ਉਸਦੇ ਬਰਥਡੇ ਸਮੇਂ ਕਿੰਮੀ ਨੂੰ ਜ਼ਬਰਦਸਤੀ दारू ਪਿਲਾ ਕੇ ਉਸ ਨਾਲ ਗਲਤ ਕਰਵਾਇਆ ਗਿਆ ਇੰਨਾਂ ਗੱਲਾਂ ਤੋਂ ਬਾਅਦ ਸਨੇਹਾ ਨੂੰ ਜਾਨੋਂ ਮਾਰਨ ਦੀਆਂ ਭਿਆਨਕ ਧਮਕੀਆਂ ਵੀ ਮਿਲ ਰਹੀਆਂ ਨੇ ਲੋਕ ਕਹਿ ਰਹੇ ਨੇ ਕਿ ਉਹ ਕਿੰਮੀ ਪਵਨ ਕੋਲੋਂ ਮਾਫੀ ਮੰਗ ਲਵੇ ਹੁਣ ਸੁਣੀਏ ਸਨੇਹਾ ਇਸ ਬਾਰੇ ਕੀ ਕਹਿੰਦੀ ਹੈ ਤੇ ਉਸ ਨੇ ਲੋਕਾਂ ਨੂੰ ਵੱਡੇ ਜਵਾਬ ਦਿੱਤੇ ਹਨ ਇਸ ਮਸਲੇ ਬਾਰੇ ਜਾਊਗਾ ਬਸ ਮੈਨੂੰ ਦੁੱਖ ਨਹੀਂ ਹੈ ਕਿਸੇ ਚੀਜ਼ ਦਾ ਨੇ ਉਸਰ ਫਾਹੀ ਹੈ ਕਿ ਲੋਕਾਂ ਨੂੰ ਦੇਖਦਾ ਕਿਉਂ ਨਹੀਂ ਹੈ ਲੋਕ ਕਿ ਅੰਨੇ ਕਿਉਂ ਹੈ ਕਿਉਂ ਸਿਰਫ ਉਹ ਦੇਖਦੇ ਆ ਜਾਂ ਦੇਖਣਾ ਚਾਹੁੰਦੇ ਉਹਨਾਂ ਨੂੰ ਸੁਆਦ ਮਿਲਦਾ ਆ ਕਿ ਇੰਟਰਸਟ ਹੈ ਸੱਚ ਝੂਠ ਨਾ ਕਿਸੇ ਦੇ ਕਿਸੇ ਦੀ ਪ੍ਰੋਬਲਮ ਨਾਲ ਕੋਈ ਕੀ ਫੇਸ ਕਰ ਰਿਹਾ ਉਹਨਾਂ ਨੂੰ ਮਤਲਬ ਨਹੀਂ ਹੈ ਇਹ ਚੀਜ਼ ਦਾ ਬਸ ਉਹ ਕਿੱਕ ਦੇਖਦੇ ਆ ਕਿ ਮਸਾਲਾ ਕਿੱਥੇ ਆ ਇੰਟਰਸਟਿੰਗ ਕਿੱਥੇ ਆ ਕਲੇਸ਼ ਕਿੱਥੇ ਆ ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ ਕੋਈ ਉਹਨਾਂ ਨੂੰ ਜੋ ਮਰਜ਼ੀ ਦਿਖਾਵੇ ਐਂਡ ਇੰਨਾ ਕਦੇ ਪਤਾ ਲੱਗ ਗਿਆ ਕਿ ਤੁਸੀਂ ਤੁਸੀਂ ਦੁਨੀਆ ਅੱਗੇ ਸਹੀ ਨਹੀਂ ਹੋ ਸਕਦੇ ਜੋ ਮਰਜ਼ੀ ਪ੍ਰੂਫਸ ਲੈ ਆਓ ਬੋਲੋ ਜੋ ਮਰਜ਼ੀ ਕਰ ਲੋ ਮੈਨੂੰ ਲੱਗਦਾ ਕਿ ਚੁੱਪ ਹੋਣਾ ਇਸ ਸਿਚੁਏਸ਼ਨ ਦੇ ਵਿੱਚ ਇਜ਼ ਬੈਸਟ ਐਂਡ ਇਸ ਲਈ ਚੁੱਪ ਹੀ ਬੈਠੀ ਆਂ ਠੀਕ ਐ ਤੁਹਾਡੇ ਹਾਲਾਤ ਇਦਾਂ ਦੇ ਆ ਕਿ ਤੁਸੀਂ ਕਿਸੇ ਨੂੰ ਕਿੰਨਾ ਕੁ ਸਿਰ ਡਰਾ ਲੋਗੇ ਧਮਕੀਆਂ ਦੇ ਲੋਗੇ ਹਰਕਤਾਂ ਕਰ ਲੋਗੇ ਠੀਕ ਐ ਮੈਂ ਆਪਣੀ ਫੈਮਲੀ ਨਾਲ ਨਾ ਕਰੇ ਬੈਠੀ ਆਂ ਸੇਫ ਆ ਇਹ ਤਾਂ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਆਪਾਂ ਡਰਾ ਰਹੇ ਆ ਤੇ ਇਹ ਬੈ ਹੀ ਜਾਊਗੀ ਘਰੇ ਨਿਕਲਣਾ ਤੇ ਮੈਂ ਹੈ ਹੀ ਅੱਜ ਨਹੀਂ ਤਾਂ ਗੱਲ ਨਹੀਂ ਲੂੰਗੀ ਤੇ ਉਸ ਤੋਂ ਬਾਅਦ ਬੰਦੇ ਦੀ ਆਪਣੀ ਮਰਜ਼ੀ ਹੈ ਤੁਸੀਂ ਕੀ ਤੁਸੀਂ ਕੀ ਕਿਸ ਪ੍ਰੋਸਪੈਕਟਿਵ ਨਾਲ ਕਿਨੂੰ ਕੀ ਦੇਖਦੇ ਹੋ ਕਿਸ ਕੰਟੈਕਸਟ ਚ ਕਿਸੇ ਨੂੰ ਕੀ ਕਹਿੰਦੇ ਹੋ ਕੀ ਕਰਦੇ ਹੋ ਉਹ ਤੁਹਾਡਾ ਆਪਣਾ ਦਿਮਾਗ ਹੈ ਆਪਣਾ ਦਿਲ ਹੈ ਉਹਨੂੰ ਮੈਂ ਚੇਂਜ ਨਹੀਂ ਕਰ ਸਕਦੀ ਪਰ ਕਿੰਨਾ ਕੁ ਚਿਰ ਮੈਂ ਵੀ ਘਰੇ ਬਹਿ ਜੂੰਗੀ ਕਿੰਨਾ ਕੁ ਚਿਰ ਤੁਸੀਂ ਵੀ ਹਰਕਤਾਂ ਕਰ ਲੋਗੇ ਬਸ ਕਿ ਠੀਕ ਹੈ ਟਾਈਮ ਹੈ ਚੰਗਾ ਵੜਾ ਨਿਕਲ ਹੀ ਜਾਊਗਾ ਮੈਂ ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ ਗਲਤੀ ਕਰਨ ਵਾਲਾ ਵਟਾ ਹੁੰਦਾ ਆ ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਕਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ ਮੈਂ ਤੁਹਾਡੀ ਗਲਤੀ ਦੱਸਤੀ ਐ ਐਂਡ ਗਲਤੀ ਇੱਕ ਵਾਰੀ ਹੁੰਦੀ ਆ ਬਾਰ ਬਾਰ ਨਹੀਂ ਬਟ ਉਹੀ ਗੱਲ ਐ ਵੀ ਲੋਕ ਵੱਖਰੇ ਵਜਿਨ ਨੇ ਮੂੰਹ ਹੰਨੀਆਂ ਗੱਲਾਂ ਵੱਖਰੇ ਵੱਖਰੇ ਲੋਕੀ ਆ ਹਰ ਕਿਸੇ ਦਾ ਵੱਖਰਾ ਕਹਿਣਾ ਆ ਕਿਸੇ ਨੂੰ ਕਹਿਣਾ ਸੌੱਖਾ ਹੁੰਦਾ ਵੀ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਪਰ ਜਦੋਂ ਆਪਣੇ ਤੇ ਗੱਲ ਪੈਂਦੀ ਐ ਤੇ ਹਰ ਕੋਈ ਬੋਲਦਾ ਐ ਐਂਡ ਸੇਮ ਗੋਜ਼ ਫਾਰ ਮੀ ਤੇ ਬਾਕੀ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਮਾਈਂਡਸੈਟ ਹੈ ਮੈਨੂੰ ਇੰਨਾ ਪਤਾ ਲੱਗ ਗਿਆ ਇਹਨ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਹੈ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦੋ ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਹੈ ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਾਕਾ ਆ ਤੁਹਾਡਾ ਕੋਈ ਫਰੈਂਡ ਸਰਕਲ 'ਚ ਆ ਜਿੱਦਾਂ ਮਰਜ਼ੀ ਆ ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦੋ ਸਾਥ ਦੇ ਦੋਗੇ ਤਾਂ ਵੀ ਮਾੜੇ ਆ ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਜਾਂ ਕਿ ਸਾਨੂੰ ਗਲਤੀ ਦੱਸ ਦੋਗੇ ਉਹਦੀ ਤੇ ਤੁਸੀਂ ਤਾਂ ਵੀ ਮਾੜੇ ਆ ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ ਇਸ ਲਈ ਆਪਣੇ ਆਪ ਨੂੰ ਦੇਖਣਾ ਚਾਹੀਦਾ ਹੈ ਲੋਕਾਂ ਨੂੰ ਨਹੀਂ ਦੇਖ ਕੇ ਜੀ ਸਕਦਾ ਕੋਈ ਥੈਂਕ ਯੂ ਡੀਅਰ ਬਟ ਮੈਂ ਆਪਣੀ ਲੋਕੇਸ਼ਨ ਹਲੇ ਨਹੀਂ ਪਾ ਰਹੀਆਂ ਕਿਉਂਕਿ ਮੈਨੂੰ ਪਤਾ ਹੈ ਮੈਂ ਕੀ ਕੁਝ ਫੇਸ ਕਰ ਰਹੀਆਂ ਆ ਆਫਲਾਈਨ ਵੀ ਆਫ ਕੈਮਰਾ ਵੀ ਐਂਡ ਔਨਲਾਈਨ ਵੀ ਸਾਰਾ ਕੁਝ ਐਂਡ ਤੁਸੀਂ ਟੈਨਸ਼ਨ ਨਾ ਲਓ ਫਿਲਹਾਲ ਤੱਕ ਤਾਂ ਮੈਂ ਸਹੀ ਆ ਆਈ ਐਮ ਸੇਫ ਐਂਡ ਆਈ ਐਮ ਵਿਦ ਮਾਈ ਫੈਮਿਲੀ ਐਂਡ ਇਹ ਜਿਹੜੀ ਮੈਂ ਸਨੈਪ ਪਾਈ ਹੈ ਚੰਦਪੁਣੀ ਜੀ ਦੀ ਇਹ ਅੱਜ ਦੀ ਨਹੀਂ ਹੈਗੀ ਇਹ ਮੈਂ ਮਹੀਨਾ ਡੇਢ ਪਹਿਲਾਂ ਮੱਥਾ ਟੇਕਣ ਗਈ ਸੀ ਸੋ ਮੈਂ ਫਿਲਹਾਲ ਤਾਂ ਕੋਈ ਲੋਕੇਸ਼ਨ ਕੁਝ ਨਹੀਂ ਪਾ ਰਹੀ ਆ ਬਟ ਇਕ ਤਾਂ ਕਰਨੀ ਉਹਨਾਂ ਨੂੰ ਮੇਰੀ ਲੋਕੇਸ਼ਨ ਨਹੀਂ ਚਾਹੀਦੀ ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ